ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰ ਸੋਹ ਕੁਰ ਸਹੁ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਰੂ ਮਹੱਲਾ ਨਾਵਾ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ। ਹਰ ਕੋ ਨਾਮ ਸਦਾ ਸੁਖਦਾਈ, ਜਾ ਕਉ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੀ ਮਹਾਵਾਕ ਅਨੁਸਾਰ।
ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈ ਮਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਆਪ ਜੀਆਂ ਨੇ ਸਰਵਣ ਕੀਤੇ ਨੇ। ਉਪਰੰਤ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਜੋ ਕਿ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ। ਸਤਿਗੁਰੂ ਜੀ ਪਾਵਨ ਪਵਿੱਤਰ ਗੁਰਬਾਣੀ ਅੰਦਰ ਸੁਭ ਸਿੱਖਿਆ ਦੇ ਕਰਕੇ ਨਿਹਾਲ ਕਰ ਰਹੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਅੱਜ ਮਾਰੂ ਰਾਗ ਦੀ ਆਰੰਭਤਾ ਹੋਈ ਹੈ। ਮਾਰੂ ਰਾਗ ਦੇ ਵਿੱਚ ਤਿੰਨ ਸ਼ਬਦ ਨੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ। ਬੜੇ ਪ੍ਰੇਮ ਸਤਿਕਾਰ ਦੇ ਨਾਲ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਗਲਾਚਰਨ ਕਰਦਿਆਂ ਹੋਇਆਂ ਸਤਿਗੁਰੂ ਜੀ ਇੱਕ ਓੰਕਾਰ ਦਾ ਉਚਾਰਨ ਕਰਦਿਆਂ ਹੋਇਆਂ ਫਰਮਾਨ ਕਰਦੇ ਨੇ, ਇੱਕ ਓੰਕਾਰ ਉਹ ਅਕਾਲ ਪੁਰਖ ਵਾਹਿਗੁਰੂ ਜੀ ਜੋ ਇੱਕ ਹੈ, ਜੋ ਅਦਵੈਤ ਸਰੂਪ ਹੈ, ਸੈਭੰ ਹੈ, ਸੁਤੇ ਸਿੱਧ ਪ੍ਰਕਾਸ਼, ਆਪਣੇ ਆਪ ਤੋਂ ਪੈਦਾ ਹੋਇਆ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਜਿਹੜਾ ਇੱਕ ਹੈ, ਜਿਸ ਦੇ ਜਿਹਾ ਹੋਰ ਦੂਜਾ ਕੋਈ ਨਹੀਂ ਹੈ। ਕੇਵਲ ਤਾਂ ਕੇਵਲ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਨਹੀਂ, ਸਾਰੀ ਕਾਇਨਾਤ ਦੇ ਵਿੱਚ, ਪਤਾਲਾਂ ਆਕਾਸ਼ਾਂ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਇੱਕੋ ਹੀ ਸਮਾਇਆ ਹੋਇਆ ਹੈ। ਧਰਤੀਆਂ ਹੋਰ ਹੋਰ ਹੋ ਸਕਦੀਆਂ ਨੇ, ਧਰਤੀਆਂ ਦੇ ਖੰਡ ਨੇ, ਪਤਾਲ ਨੇ, ਆਕਾਸ਼ ਨੇ, ਪਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਵੱਖੋ ਵੱਖ ਨਹੀਂ। ਉਹ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੀ ਹੈ ਜੋ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ।
ਐਸੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਕਿਸ ਤਰ੍ਹਾਂ ਹੁੰਦੀ ਹੈ, ਕਿਵੇਂ ਹੁੰਦੀ ਹੈ? ਸਤਿਗੁਰ ਪ੍ਰਸਾਦ, ਪੂਰੇ ਗੁਰੂ ਦੀ ਕਿਰਪਾ ਦੇ ਨਾਲ, ਸਤਿਗੁਰ ਦੀ ਕਿਰਪਾ ਦੇ ਨਾਲ। ਪ੍ਰਸਾਦ ਕਹਿੰਦੇ ਨੇ ਕਿਰਪਾ ਨੂੰ। ਸਤਿਗੁਰੂ ਜੀਆਂ ਦੀ ਕਿਰਪਾ ਦੇ ਨਾਲ ਐਸੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਮਾਰੂ ਮਹੱਲਾ ਨਾਵਾ, ਮਾਰੂ ਰਾਗ ਹੈ, ਮਹੱਲਾ ਨਾਵਾ ਭਾਵ ਕਿ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਹੈ। ਹਰ ਕੋ ਨਾਮ ਸਦਾ ਸੁਖਦਾਈ। ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਜੋ ਸਾਰਿਆਂ ਨੂੰ ਹਰਿਆਂ ਭਰਿਆਂ ਕਰਨ ਵਾਲਾ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਨਾ, ਸਦਾ ਸੁਖਦਾਈ, ਸਦਾ ਹੀ ਸੁੱਖ ਦੇਣ ਵਾਲਾ ਆ, ਸਦਾ ਹੀ ਆਨੰਦ ਦੇਣ ਵਾਲਾ ਆ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਿਹੜਾ ਆ ਨਾ, ਦੁਨਿਆਵੀ ਵਸਤੂਆਂ ਨੇ ਜਿੱਥੇ ਉਹਨਾਂ ਦਾ ਸੁੱਖ ਵੀ ਹੈ, ਉਹਨਾਂ ਦਾ ਦੁੱਖ ਵੀ ਹੈ। ਹਰੇਕ ਵਸਤੂ ਦਾ ਜਿੱਥੇ ਸੁੱਖ ਹੈ ਉੱਥੇ ਦੁੱਖ ਵੀ ਹੈ। ਪਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਿਹੜਾ ਨਾ, ਜਿਹੜਾ ਸੁੱਖ ਹੀ ਸੁੱਖ ਦੇਣ ਵਾਲਾ ਹੈ, ਸਦਾ ਸੁਖਦਾਈ, ਸਦਾ ਹੀ ਸੁਖਦਾਇਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ। ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾ ਹੂ ਗਤ ਪਾਈ। ਜਿਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਨ ਦੇ ਨਾਲ, ਜਾ ਕੋ ਸਿਮਰ, ਜਿਸ ਨੂੰ ਸਿਮਰ ਕਰਕੇ ਅਜਾਮਲ ਉਧਰਿਓ, ਅਜਾਮਲ ਪਾਪੀ, ਜਿਸ ਨੇ ਵੇਸਵਾ ਦੇ ਨਾਲ ਸ਼ਾਦੀ ਕਰਵਾਈ ਹੋਈ ਸੀ, ਸਾਰੀ ਜ਼ਿੰਦਗੀ ਕੋਈ ਭਲੇ ਦਾ ਕਰਮ ਨਹੀਂ ਕੀਤਾ, ਕੋਈ ਨਾਮ ਨਹੀਂ ਜਪਿਆ, ਵਿਸ਼ੇ ਵਿਕਾਰ ਭੋਗਣ ਵਾਲਾ ਪਾਪੀ ਬੰਦਾ ਸੀਗਾ। ਜਿਸ ਦੇ ਘਰ ਅਚਾਨਕ ਕੋਈ ਮਹਾਤਮਾ ਆ ਗਏ, ਪ੍ਰਸ਼ਾਦਾ ਪਾਣੀ ਛਕਾਇਆ। ਉਹਨਾਂ ਨੇ ਦੇਖਿਆ ਕਿ ਇਸ ਬੰਦੇ ਦੇ ਕੋਈ ਕਰਮ ਆਪਣੇ ਚੁੱਕ ਚੰਗੇ ਨਹੀਂ ਆ, ਇਹਦਾ ਉਧਾਰ ਕਰਨਾ ਚਾਹੀਦਾ। ਘਰ ਦੇ ਵਿੱਚ ਬੱਚਾ ਹੋਣ ਵਾਲਾ ਸੀ, ਉਹਨਾਂ ਨੇ ਕਿਹਾ, ਕਿਉਂਕਿ ਜੁਗਤੀ ਹੁੰਦੀ ਨਾ, ਪਰਮੇਸ਼ਰ ਦੇ ਨਾਲ ਜੋੜਨਾ ਹੋਵੇ ਕਿਸੇ ਨਾ ਕਿਸੇ ਜੁਗਤੀ ਦੇ ਨਾਲ ਜੋੜ ਦੇਣਾ। ਉਹਨਾਂ ਕਿਹਾ ਆਪਣੇ ਬੱਚੇ ਦਾ ਨਾਮ ਨਾਰਾਇਣ ਰੱਖੀ। ਉਹਨੇ ਇਸੇ ਤਰ੍ਹਾਂ ਹੋਇਆ, ਉਹਦੇ ਘਰ ਦੇ ਵਿੱਚ ਪੁੱਤਰ ਪੈਦਾ ਹੋਇਆ, ਉਹਦਾ ਨਾਮ ਨਾਰਾਇਣ ਰੱਖ ਲਿਆ।
ਆਪਣੇ ਬੱਚੇ ਨੂੰ ਆਵਾਜ਼ਾਂ ਮਾਰੀਆਂ, ਨਾਰਾਇਣ ਨਾਰਾਇਣ ਕਹਿ ਕਰਕੇ, ਨਾਰਾਇਣ ਨਾਰਾਇਣ ਕਹਿੰਦਿਆਂ ਹੋਇਆਂ ਪਰਮੇਸ਼ਰ ਦੇ ਨਾਲ ਪ੍ਰੀਤੀ ਪੈ ਗਈ, ਪ੍ਰੇਮ ਪੈ ਗਿਆ ਤੇ ਪਰਮੇਸ਼ਰ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ। ਜਾ ਕੋ ਸਿਮਰ ਅਜਾਮਲ ਉਧਰਿਆ, ਜਿਸ ਦਾ ਸਿਮਰਨ ਕਰਨ ਦੇ ਨਾਲ ਅਜਾਮਲ ਪਾਪੀ ਦਾ ਵੀ ਉਧਾਰ ਹੋ ਗਿਆ। ਗਨਕਾ ਹੋ ਗਤ ਪਾਈ। ਗਨਕਾ ਕਹਿੰਦੇ ਨੇ ਵੇਸਵਾ ਨੂੰ, ਕਿ ਗਨਕਾ ਨੇ ਵੀ ਪਰਮੇਸ਼ਰ ਦਾ ਨਾਮ ਜਪ ਕਰਕੇ ਉੱਚ ਪਦਵੀ ਜਿਹੜੀ ਹੈ ਉਹ ਪ੍ਰਾਪਤ ਕਰ ਲਈ। ਇੱਕ ਗਨਕਾ ਹੋਈ ਹੈ ਜਿਸ ਦੇ ਘਰ ਦੇ ਵਿੱਚ ਕੋਈ ਮਹਾਤਮਾ ਆ ਗਏ। ਬਾਰਿਸ਼ ਹੁੰਦੀ ਸੀ, ਮੌਸਮ ਖਰਾਬ ਹੋਣ ਕਰਕੇ ਉਹਦੇ ਘਰ ਦੇ ਵਿੱਚ ਕੋਈ ਮਹਾਤਮਾ ਆ ਗਿਆ। ਪੁੱਤਰੀ ਕਹਿ ਕਰਕੇ ਉਸ ਨੇ ਸੰਬੋਧਨ ਕੀਤਾ, ਆਵਾਜ਼ ਮਾਰੀ। ਉਹਨੇ ਕਿਹਾ, ਪਹਿਲੀ ਵਾਰਾਂ ਕੋਈ ਆਇਆ ਜਿਸ ਨੇ ਪੁੱਤਰੀ ਕਿਹਾ, ਬਾਕੀ ਤੇ ਮਾੜੇ ਕਰਮ ਕਰਨ ਵਾਸਤੇ ਆਉਂਦੇ ਸਨ। ਫਿਰ ਉਸ ਨੇ ਗਨਕਾ ਨੂੰ ਮਹਾਤਮਾ ਨੇ ਇੱਕ ਤੋਤਾ ਦੇ ਦਿੱਤਾ ਵੀ ਇਹਦਾ ਉਧਾਰ ਕਰਨਾ ਚਾਹੀਦਾ ਕਿਸੇ ਨਾ ਕਿਸੇ ਤਰ੍ਹਾਂ। ਇੱਕ ਤੋਤਾ ਦੇ ਦਿੱਤਾ। ਤੋਤਾ ਜਿਹੜਾ ਹੈ ਉਹ ਰਾਮ ਰਾਮ ਜਪਦਾ ਆ ਤੇ ਕਹਿਣਾ ਕੀਤਾ ਇਸ ਤੋਤੇ ਨੂੰ ਜਿਸ ਤਰ੍ਹਾਂ ਇਹ ਬੋਲੇਗਾ ਇਸ ਨੂੰ ਰਾਮ ਰਾਮ ਦਾ ਨਾਮ ਜਪਾਉਣਾ। ਤੋਤਾ ਰਾਮ ਰਾਮ ਜਪਦਾ, ਉਹ ਗਨਕਾ ਵੀ ਰਾਮ ਰਾਮ। ਤੋਤਾ ਕਹਿੰਦਾ ਬੋਲ ਰਾਮ ਰਾਮ, ਬੋਲ ਰਾਮ ਰਾਮ। ਉਹ ਗਨਕਾ ਵੇਸਵਾ ਵੀ ਰਾਮ ਰਾਮ ਕਹਿੰਦੀ ਆ। ਰਾਮ ਰਾਮ ਜਪਦਿਆਂ ਹੋਇਆਂ, ਪਰਮੇਸ਼ਰ ਦਾ ਨਾਮ ਜਪਦਿਆਂ ਹੋਇਆਂ ਉੱਚ ਪਦਵੀ ਨੂੰ ਪ੍ਰਾਪਤ ਕਰ ਲਿਆ। ਇਸੇ ਹੀ ਤਰ੍ਹਾਂ ਇੱਕ ਗਨਕਾ ਹੋਈ ਹੈ ਮਾੜੇ ਕਰਮ ਕਰਨ ਵਾਲੀ, ਕਿਸੇ ਦੇ ਨਾਲ ਧਨਾੜ ਬੰਦਾ ਸੀ, ਉਹਦੇ ਨਾਲ ਪ੍ਰੀਤੀ ਪੈ ਗਈ। ਉਸ ਨੇ ਮਿਲਣ ਵਾਸਤੇ ਆਉਣਾ ਸੀ, ਸਾਰੀ ਰਾਤ ਉਡੀਕਦੀ ਰਹੀ ਪਰ ਉਹ ਆਇਆ ਨਾ। ਮਨ ਦੇ ਵਿੱਚ ਬੜੀ ਦੁਖੀ ਹੋਈ, ਵੈਰਾਗ ਆਇਆ ਮਨ ਦੇ ਵਿੱਚ ਵੀ ਜਿੰਨਾ ਮੈਂ ਉਹਨੂੰ ਯਾਦ ਕੀਤਾ, ਕਦੇ ਇੰਨਾ ਪਰਮੇਸ਼ਰ ਨੂੰ ਯਾਦ ਕਰਦੀ, ਕਦੇ ਰੱਬ ਨੂੰ ਯਾਦ ਕਰ ਲੈਂਦੀ। ਮਨ ਦੇ ਵਿੱਚ ਵੈਰਾਗ ਹੋ ਗਿਆ, ਵੈਰਾਗ ਤੋਂ ਪਰਮੇਸ਼ਰ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ ਤੇ ਉਸ ਗਨਕਾ ਵੇਸਵਾ ਦਾ ਵੀ ਉਧਾਰ ਹੋ ਗਿਆ। ਪਾਤਸ਼ਾਹ ਫਰਮਾਨ ਕਰਦੇ, ਗਨਕਾ ਹੋਗਤ ਪਾਈ। ਪਰਮੇਸ਼ਰ ਦਾ ਨਾਮ ਜਪ ਕਰਕੇ ਗਨਕਾ ਨੇ ਵੀ ਉੱਚ ਪਦਵੀ ਪ੍ਰਾਪਤ ਕਰ ਲਈ।
ਉਸ ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਅਜਾਮਲ ਪਾਪੀ ਦਾ ਵੀ ਉਧਾਰ ਹੋ ਗਿਆ ਤੇ ਗਣਕਾ ਨੇ ਵੀ ਉੱਚ ਪਦਵੀ ਪ੍ਰਾਪਤ ਕਰ ਲਈ। ਇਸ ਕਰਕੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਿਹੜਾ ਨਾ, ਉਹ ਸਦਾ ਹੀ ਸੁਖਦਾਇਕ ਹੈ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਪੰਚਾਲੀ ਕੋ ਰਾਜ ਸਭਾ ਮਹਿ RAM ਨਾਮ ਸੁਧ ਆਈ। ਪੰਚਾਲ ਦੇਸ ਦੇ ਰਾਜੇ ਦੀ ਰਾਜਕੁਮਾਰੀ ਭਾਵ ਕਿ ਦ੍ਰੋਪਦੀ ਰਾਜ ਸਭਾ ਮਹਿ, ਦੁਰਯੋਧਨ ਦੇ ਰਾਜ ਸਭਾ ਦੇ ਵਿੱਚ ਜਦੋਂ ਜੂਏ ਦੇ ਵਿੱਚ ਹਾਰ ਗਏ ਤੇ ਦ੍ਰੋਪਦੀ ਨੂੰ ਭਰੀ ਸਭਾ ਦੇ ਵਿੱਚ ਨਿਰਵਸਤਰ ਕਰਨ ਲੱਗੇ, ਤਨ ਤੋਂ ਨੰਗਿਆਂ ਕਰਨ ਲੱਗੇ। ਹੁਣ ਦੇਖਿਆ ਚਾਰੇ ਪਾਸੇ ਵੀ ਕੋਈ ਮਦਦ ਕਰਨ ਵਾਲਾ ਨਹੀਂ, ਕੋਈ ਅੱਗੇ ਆਉਣ ਵਾਲਾ ਨਹੀਂ। ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ, ਪਰਮੇਸ਼ਰ ਦੇ ਦਰ ਘਰ ਦਾ ਦਰਵਾਜ਼ਾ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ ਆ। ਕਿਸੇ ਨੇ ਵੀ ਹੀਆ ਨਾ ਕੀਤਾ ਵੀ ਅੱਗੇ ਹੋ ਕਰਕੇ ਮਦਦ ਕੀਤੀ ਜਾ ਸਕੇ। ਹੁਣ ਕੀ ਕੀਤਾ ਦ੍ਰੋਪਦੀ ਨੇ? ਪਰਮੇਸ਼ਰ ਨੂੰ ਯਾਦ ਕੀਤਾ, ਰੱਬ ਨੂੰ ਯਾਦ ਕੀਤਾ। ਹੇ ਪਰਮੇਸ਼ਰ ਅਕਾਲ ਪੁਰਖ, ਮੇਰੀ ਇੱਜ਼ਤ ਰੱਖ। ਭਰੀ ਸਭਾ ਦੇ ਵਿੱਚ ਮੇਰੀ ਪੱਤ ਰੁਲ ਜਾਵੇਗੀ, ਨਿਰਵਸਤਰ ਕਰ ਦਿੱਤਾ ਜਾਵੇਗਾ। ਹੁਣ ਤੂੰ ਮੇਰੇ ਤੇ ਕਿਰਪਾ ਕਰ ਤੇ ਮੇਰੀ ਪੱਤ ਰੱਖ। ਪੰਚਾਲੀ ਕੋ ਰਾਜ ਸਭਾ ਮਹਿ RAM ਨਾਮ ਸੁਧ ਆਈ। ਦ੍ਰੋਪਦੀ ਨੂੰ RAM ਦੀ ਸੁਧ ਸੂਝ ਆ ਗਈ ਕਿ ਹੁਣ ਕੋਈ ਵੀ ਮਦਦ ਕਰਨ ਵਾਲਾ ਨਹੀਂ ਹੈ, ਹੁਣ ਪਰਮੇਸ਼ਰ ਹੀ ਬਚਾ ਸਕਦਾ, ਅਕਾਲ ਪੁਰਖ ਹੀ ਮਦਦ ਕਰ ਸਕਦਾ। ਤੇ ਪਰਮੇਸ਼ਰ ਨੂੰ ਯਾਦ ਕੀਤਾ ਤੇ ਪਰਮੇਸ਼ਰ ਨੇ ਫਿਰ ਉਹਦੀ ਪੱਤ ਰੱਖਣੀ ਕੀਤੀ, ਇੱਜ਼ਤ ਰੱਖਣੀ ਕੀਤੀ, ਨਿਰਵਸਤਰ ਨਹੀਂ ਹੋ ਸਕੀ। ਭੱਟ ਸਾਹਿਬਾਨ ਵੀ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੇ ਰਾਖੀ ਲਾਜ ਭਗਤ ਪ੍ਰਹਲਾਦ ਕੀ ਹਰਨਾਕਸ ਫਾਰੇ ਕਰ ਆਜ। ਫੁਨ ਦ੍ਰੋਪਦੀ ਲਾਜ ਰਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ। ਬਸਤਰ ਉਤਾਰੇ ਜਾ ਰਹੇ ਪਰ ਪਰਮੇਸ਼ਰ ਨੇ ਲਾਜ ਰੱਖੀ, ਬਸਤਰ ਖਤਮ ਹੀ ਨਹੀਂ ਹੋ ਰਹੇ। ਨਹੀਂ ਪੱਤ ਜਿਹੜੀ ਹੈ ਉਸ ਨਿਰਵਸਤਰ ਨਹੀਂ ਕਰ ਸਕਿਆ ਕੋਈ, ਕਿਉਂਕਿ ਪਰਮੇਸ਼ਰ ਨੇ ਪੈਜ ਰੱਖੀ ਹੈ। ਅਕਾਲ ਪੁਰਖ ਵਾਹਿਗੁਰੂ ਜੀ ਨੇ ਉਸ ਦੀ ਪੈਜ ਰੱਖਣੀ ਕੀਤੀ ਹੈ।
RAM ਨਾਮ ਸੁਧ ਆਈ, ਭਰੀ ਸਭਾ ਦੇ ਵਿੱਚ RAM ਨਾਮ ਦੀ ਸੁਧ ਆਈ, ਸੂਝ ਆਈ ਦ੍ਰੋਪਦੀ ਨੂੰ ਤੇ ਪਰਮੇਸ਼ਰ ਨੇ ਉਹ ਦੀ ਲਾਜ ਰੱਖੀ। ਤਾ ਕੋ ਦੂਖ ਹਰਿਓ ਕਰੁਣਾ ਮੈਂ ਆਪਣੀ ਪੈਜ ਵਡਾਈ। ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਨਾ ਦ੍ਰੋਪਦੀ ਦਾ ਦੁੱਖ ਖਤਮ ਕੀਤਾ, ਕਿਉਂਕਿ ਦੁਖੀ ਹੋ ਕਰਕੇ ਵੈਰਾਗ ਦੇ ਵਿੱਚ ਰੋਂਦੀ ਹੋਈ ਨੇ ਪਰਮੇਸ਼ਰ ਨੂੰ ਯਾਦ ਕੀਤਾ ਤੇ ਉਹਦਾ ਦੁੱਖ ਜਿਹੜਾ ਨਾ ਖਤਮ ਕੀਤਾ ਪਰਮੇਸ਼ਰ ਨੇ। ਕਰੁਣਾ ਮੈਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੀ ਪੈਜ ਵਢਾਈ ਤੇ ਆਪਣੀ ਜਿਹੜੀ ਹੈ ਪੈਜ ਵਢਾਉਣੀ ਕੀਤੀ, ਵਢਾਈ ਵਡਿਆਈ ਵਢਾਉਣੀ ਕੀਤੀ ਕਿ ਪਰਮੇਸ਼ਰ ਨੇ ਸਾਰਿਆਂ ਨੇ ਜਦੋਂ ਦੇਖਿਆ ਵੀ ਇਹਦੀ ਪੱਤ, ਇਹਦੀ ਲਾਜ ਕਿਸ ਨੇ ਰੱਖੀ ਹੈ, ਪਰਮੇਸ਼ਰ ਨੇ, ਰਾਮ ਨੇ, ਅਕਾਲ ਪੁਰਖ ਨੇ, ਰੱਬ ਨੇ ਇਹਦੀ ਪੱਤ ਰੱਖਣੀ ਕੀਤੀ ਹੈ। ਤੇ ਜੈ ਜੈਕਾਰਾਂ ਹੋਈਆਂ ਨੇ ਕਿ ਪਰਮੇਸ਼ਰ ਦਾ ਨਾਮ, ਪਰਮੇਸ਼ਰ ਨੂੰ ਯਾਦ ਕਰਨ ਦੇ ਨਾਲ ਇਹਦੀ ਪੈਜ ਰੱਖੀ ਗਈ ਹੈ, ਇਹਨੂੰ ਨਿਰਵਸਤਰ ਨਹੀਂ ਕੀਤਾ ਗਿਆ। ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਦ੍ਰੋਪਦੀ ਦਾ ਦੁੱਖ ਖਤਮ ਕੀਤਾ ਤੇ ਆਪਣੀ ਪੈਜ ਵਢਾਈ ਹੈ। ਜਿਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਜਿਹ ਨਰ, ਜਿਸ ਵੀ ਮਨੁੱਖ ਨੇ ਜਸ ਕਿਰਪਾ ਨਿਧ ਗਾਇਓ, ਉਸ ਅਕਾਲ ਪੁਰਖ ਵਾਹਿਗੁਰੂ ਕਿਰਪਾ ਨਿਧ ਕਹਿੰਦੇ ਨੇ ਖਜ਼ਾਨੇ ਨੂੰ, ਕਿਰਪਾ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ ਜੀ ਜਸ ਨੂੰ ਗਾਉਣਾ ਕੀਤਾ ਨਾ, ਜਿਸ ਨੇ ਵੀ, ਇਹ ਨਹੀਂ ਵੀ ਕੇਵਲ ਅਜਾਮਲ ਨੇ ਜਾਂ ਗਨਕਾ ਨੇ ਜਾਂ ਦ੍ਰੋਪਦੀ ਨੇ ਯਾਦ ਕੀਤਾ, ਜਿਸ ਨੇ ਵੀ ਪਰਮੇਸ਼ਰ ਨੂੰ ਯਾਦ ਕਰ ਲਿਆ, ਜਿਹ ਨਰ ਜਸ ਕਿਰਪਾ ਨਿਧ ਗਾਇਓ, ਕਿਰਪਾ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਸ ਗਾ ਲਿਆ, ਤਾ ਕੋ ਭਇਓ ਸਹਾਈ, ਤੇ ਉਹਦਾ ਹੀ ਪਰਮੇਸ਼ਰ ਸਹਾਈ ਹੋ ਗਿਆ, ਉਹਦਾ ਹੀ। ਰੋਜ਼ਾਨਾ ਹੀ ਅਸੀਂ ਪੜ੍ਹਦੇ ਸੁਣਦੇ ਹਾਂ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਪ੍ਰਹਿਲਾਦ ਨੂੰ ਮਾਰਨਾ ਚਾਹੁੰਦਾ ਆ, ਪਿਤਾ ਹੀ ਮਾਰਨਾ ਚਾਹੁੰਦਾ ਆ, ਇਹ ਤੇ ਪਰਮੇਸ਼ਰ ਦਾ ਨਾਮ ਜਪਦਾ, ਇਹ ਮੇਰਾ ਨਹੀਂ ਜਪਦਾ। ਹਰਨਾਕਸ਼ ਜਿਹੜਾ ਬੜਾ ਹੰਕਾਰੀ ਹੋ ਗਿਆ, ਕਿਉਂਕਿ ਰਾਜ ਗੱਦੀ ਕੋਲ ਹੋਵੇ, ਮਾਇਆ ਕੋਲ ਹੋਵੇ ਤੇ ਬੰਦੇ ਦੀ ਮੱਤ ਮਾਰੀ ਜਾਂਦੀ ਹੈ ਨਾ। ਕੱਲ੍ਹ ਆਪ ਜੀ ਨੇ ਸਰਵਣ ਕੀਤਾ ਸੀ ਵੀ ਮਾਇਆ ਇੱਕ ਨਸ਼ਾ ਆ, ਮਦ ਆ, ਸ਼ਰਾਬ ਆ।
ਨਸ਼ੇ ਦੀ ਹਾਲਤ ਵਿੱਚ ਜਿਹੜੀ ਆ, ਇਹ ਸਭ ਨੂੰ ਮਾੜਾ ਨਸ਼ਾ ਆ ਹੰਕਾਰ ਦਾ, ਬਹੁਤੀ ਮਾਇਆ ਦਾ ਨਸ਼ਾ ਹੋ ਜਾਣਾ। ਬਹੁਤੀ ਮਾਇਆ ਦਾ ਨਸ਼ਾ ਹਰਨਾਕਸ਼ ਨੂੰ ਕਹਿੰਦਾ ਮੇਰਾ ਨਾਮ ਹੀ ਜਪੋ, ਪਰ ਉਸ ਦਾ ਪੁੱਤਰ ਹੀ ਕਹਿੰਦਾ ਨਹੀਂ, ਪਰਮੇਸ਼ਰ ਦਾ ਨਾਮ, ਰਾਮ ਦਾ ਨਾਮ ਜਪਾਂਗੇ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਸਾਰਿਆਂ ਨੂੰ ਦੇ ਰਿਹਾ ਆ, ਸਾਰਿਆਂ ਦਾ ਕਰਤਾ ਉਹੀ ਹੈ। ਮਾਰਨ ਦੀ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਮਾਰ ਦਿੱਤਾ ਜਾਵੇ, ਪੁੱਤਰ ਨੂੰ ਖਤਮ ਕਰ ਦਿੱਤਾ ਜਾਵੇ, ਕਿਉਂਕਿ ਹੰਕਾਰੀ ਬੰਦਾ ਨਸ਼ੇ ਦੇ ਵਿੱਚ ਕੁਝ ਵੀ ਕਰ ਸਕਦਾ ਆ। ਪਰ ਪਰਮੇਸ਼ਰ ਨੂੰ ਯਾਦ ਕੀਤਾ, ਅਕਾਲ ਪੁਰਖ ਵਾਹਿਗੁਰੂ ਜਿਸ ਨੂੰ ਯਾਦ ਕਰਦਾ, ਜਿਸ ਦਾ ਨਾਮ ਜਪਦਾ, ਉਸ ਨੇ ਉਹਦੀ ਪੈਜ ਰੱਖਣੀ ਕੀਤੀ ਹੈ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹਰਨਾਕਸ਼ ਨੂੰ ਮਾਰਿਆ ਨਰਸਿੰਘ ਦਾ ਰੂਪ ਧਾਰਨ ਕਰਕੇ। ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਆ ਕਰਕੇ ਹਰਨਾਕਸ਼ ਨੂੰ ਮਾਰ ਕਰਕੇ ਪ੍ਰਹਿਲਾਦ ਦੀ ਪੈਜ ਰੱਖਣੀ ਕੀਤੀ ਹੈ, ਪ੍ਰਹਿਲਾਦ ਨੂੰ ਬਚਾਉਣਾ ਕੀਤਾ ਆ। ਜਿਸ ਨੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹਿਰਦੇ ਅੰਦਰ ਦਿਲੋਂ ਯਾਦ ਕਰ ਲਿਆ ਨਾ, ਤੇ ਪਰਮੇਸ਼ਰ ਨੇ ਉਹਦੀ ਆ ਕਰਕੇ ਪੈਜ ਰੱਖਣੀ ਕੀਤੀ ਹੈ। ਹਰ ਜੁਗ ਜੁਗ ਭਗਤ ਉਪਾਇਆ, ਜੁਗਾਂ ਜੁਗੰਤਰਾਂ ਦੇ ਵਿੱਚ ਭਗਤਾਂ ਦੀ ਪੈਜ ਰੱਖਦਾ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਿਹ ਨਰ ਜਸ ਕਿਰਪਾ ਨਿਧ ਗਾਇਓ, ਜਿਸ ਨੇ ਵੀ ਕਿਰਪਾ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ ਜਸ ਗਾਉਣਾ ਕੀਤਾ ਨਾ, ਤਾ ਕੋ ਭਇਓ ਸਹਾਈ, ਤੇ ਉਹਦਾ ਹੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਸਹਾਈ ਹੋਇਆ ਹੈ। ਕਹੋ ਨਾਨਕ ਮੈਂ ਇਹੀ ਭਰੋਸਾ, ਗਹੀ ਆਨ ਸਰਨਾਈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਅਖੀਰਲੀ ਪੰਕਤੀ ਦੇ ਵਿੱਚ, ਕਹੋ ਨਾਨਕ ਮੈਂ ਇਹੀ ਭਰੋਸਾ, ਇਹੀ ਭਰੋਸੇ ਦਾ ਕਰਕੇ, ਕਿਉਂਕਿ ਪਰਮੇਸ਼ਰ ਦਾ ਨਾਮ ਸਦਾ ਹੀ ਸੁਖਦਾਇਕ ਆ। ਜਿਸ ਨੇ ਅਜਾਮਲ ਦਾ ਉਧਾਰ ਕੀਤਾ, ਗਨਕਾ ਨੇ ਨਾਮ ਜਪ ਕਰਕੇ ਉੱਚ ਪਦਵੀ ਨੂੰ ਪ੍ਰਾਪਤ ਕੀਤਾ, ਦ੍ਰੋਪਦੀ ਦੀ ਪੈਜ ਰੱਖੀ, ਜਿਸ ਨੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਜਸ ਨੂੰ ਗਾਇਆ ਉਹਦਾ ਹੀ ਸਹਾਈ ਹੋਇਆ। ਇਹੀ ਭਰੋਸੇ ਦੇ ਨਾਲ ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੇ ਸਤਿਗੁਰੂ ਜੀ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ ਕਿ ਮੇਰੀ ਵੀ ਤੁਸੀਂ ਪੈਜ ਰੱਖੋਗੇ। ਆਖੋ ਸਤਨਾਮ। ਇਹੀ ਭਰੋਸੇ ਦੇ ਨਾਲ ਸਤਿਗੁਰੂ ਜੀ ਤੁਹਾਡੀ ਸ਼ਰਨ ਦੇ ਵਿੱਚ ਆਏ ਆ। ਇਹ ਅਕਾਲ ਪੁਰਖ ਤੇਰੀ ਸ਼ਰਨ ਦੇ ਵਿੱਚ ਅਸੀਂ ਇਹੀ ਭਰੋਸੇ ਦੇ ਨਾਲ ਆਏ ਆ, ਪੂਰਨ ਭਰੋਸਾ ਹੈ। ਕਹੋ ਨਾਨਕ ਮੈਂ ਇਹੀ ਭਰੋਸਾ, ਗਹੀ ਆਨ ਸਰਨਾਈ, ਤਾਂ ਹੀ ਆਪ ਜੀ ਦੇ ਸ਼ਰਨ ਦੇ ਵਿੱਚ ਆਏ ਹਾਂ ਕਿ ਤੁਹਾਡਾ ਬਿਰਦ ਹੈ, ਕਿ ਦਰ ਆਇਆਂ ਦੀ ਲਾਜ ਰੱਖਦੇ ਹੋ। ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਾਰੇ ਦੁਆਰੇ ਛੱਡ ਕੇ ਹੁਣ ਤੁਹਾਡੇ ਦਰ ਤੇ ਆ ਗਏ ਆ, ਹੁਣ ਦਰ ਆਇਆਂ ਦੀ ਲਾਜ ਰੱਖ ਲਓ, ਕਿਉਂਕਿ ਤੁਸੀਂ ਲਾਜ ਰੱਖਦੇ ਆਏ ਹੋ, ਪੈਜ ਰੱਖਦੇ ਆਏ ਹੋ ਆਪਣੇ ਭਗਤਾਂ ਦੀ। ਸਾਡੇ ਤੇ ਵੀ ਕਿਰਪਾ ਕਰੋ, ਸਾਡੀ ਵੀ ਪੈਜ ਰੱਖੋ, ਸਾਡੀ ਵੀ ਲਾਜ ਰੱਖੋ, ਨਾਮ ਦੀ ਦਾਤ ਬਖਸ਼ ਦਿਓ, ਨਾਮ ਦੀ ਝੋਲੀ ਭਰ ਦਿਓ। ਨਾਮ ਦੀ ਦਾਤ ਦੇ ਕਰਕੇ, ਨਾਮ ਜਪ ਕਰਕੇ, ਤੁਹਾਡੇ ਹੁਕਮ ਅਨੁਸਾਰ ਜੀਵਨ ਬਤੀਤ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਅਰਦਾਸ ਕਰਨੀ ਗੁਰੂ ਚਰਨਾਂ ਦੇ ਵਿੱਚ ਗੁਰਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਜਿਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕਉ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ, ਗਹੀ ਆਨ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।